ਸੋ ਇਹਦੇ ਵਿੱਚ ਅੱਜ ਸਰਬਸੰਮਤੀ ਨਾਲ ਜਿਹੜਾ ਮਤਾ ਆ, ਉਹ ਅੱਜ ਲਿਖ ਕੇ ਪਾਸ ਕੀਤਾ ਗਿਆ ਹੈ ਕਿ ਜਿਹੜਾ ਆ ਪਿਛਲੇ ਦਿਨੀਂ ਵਾਕਿਆ ਹੋਇਆ, ਨਿਊ ਦੀਪ ਨਗਰ ਦਾ ਇੱਕ ਲੜਕਾ ਚੁੱਕ ਕੇ ਜੋ ਪ੍ਰਵਾਸੀ ਵੱਲੋਂ ਉਹਦੇ ਨਾਲ ਦੁਸ਼ਕਰਮ ਕੀਤਾ ਗਿਆ, ਬੇਦਰਦੀ ਨਾਲ ਉਹਦੀ ਹੱਤਿਆ ਕੀਤੀ ਗਈ। ਸੋ ਉਸ ਦੇ ਸਬੰਧ ਦੇ ਵਿੱਚ ਬੜਾ ਰੋਹ ਹੈ ਸਾਰਿਆਂ ਦੇ ਵਿੱਚ ਤੇ ਪੁਰਹੀਰਾਂ ਦੀਆਂ ਨਗਰ ਜਿਹੜੇ ਨਿਵਾਸੀ ਸੰਗਤਾਂ, ਇਹਨਾਂ ਨੇ ਇੱਕ ਮਤਾ ਪਾਇਆ ਅੱਜ ਵੀ ਜਿੰਨੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ, ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ, ਪੀਸੀਸੀ ਹੋਣੀ ਚਾਹੀਦੀ ਹੈ। ਔਰ ਜਿਹੜੇ ਕੋਈ ਨਵੇਂ ਆ ਰਹੇ ਨੇ, ਕਿਸੇ ਦਾ ਵੀ ਇੱਥੇ ਦੇ ਐਮਸੀ ਸਾਹਿਬਾਨ, ਲੰਬੜਦਾਰ ਸਾਹਿਬਾਨ, ਕੋਈ ਵੀ ਉਹਨਾਂ ਦਾ ਨਵਾਂ ਆਧਾਰ ਕਾਰਡ ਨਹੀਂ ਬਣੇਗਾ ਪ੍ਰਵਾਸੀਆਂ ਦਾ, ਦੂਸਰੀਆਂ ਸਟੇਟਾਂ ਤੋਂ ਆਉਣ ਵਾਲਿਆਂ ਦਾ, ਔਰ ਕਿਸੇ ਦੀ ਵੀ ਦੂਸਰੀਆਂ ਸਟੇਟਾਂ ਤੋਂ ਆਉਣ ਵਾਲੇ ਦੀ ਵੋਟ ਤਸਦੀਕ ਨਹੀਂ ਕਰੇਗਾ। ਸੋ ਇਸ ਕਰਕੇ ਜਿਹੜੇ ਕਿਰਾਏ ਤੇ ਰਹਿ ਰਹੇ ਨੇ, ਉਹ ਮਕਾਨ ਮਾਲਕਾਂ ਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਹੋਏਗੀ। ਜੇ ਬਿਨਾਂ ਪੀਸੀਸੀ ਤੋਂ ਕੋਈ ਰੱਖਦੇ ਨੇ ਤੇ ਕੋਈ ਕਿਰਾਏਦਾਰ ਕੋਈ ਕ੍ਰਾਈਮ ਕਰਦਾ ਹੈ, ਕੋਈ ਗਲਤੀ ਕਰਦਾ ਹੈ, ਤੇ ਮਕਾਨ ਮਾਲਕ ਨੂੰ ਵੀ ਉਨੀ ਹੀ ਸਜ਼ਾ ਹੋਏਗੀ। ਪਿੰਡ ਵਾਲੇ ਉਨਾ ਹੀ ਕੋਸ਼ਿਸ਼ ਕਰਾਉਣਗੇ ਪਰਚਾ ਦਰਜ ਕਰਾਉਣ ਵਾਸਤੇ, ਜਿੰਨਾ ਉਹ ਦੋਸ਼ੀ ਹੋਏਗਾ। ਤੇ ਨਾ ਹੀ ਪੁਰਹੀਰਾਂ ਦੇ ਵਿੱਚ ਕਿਸੇ ਪ੍ਰਵਾਸੀ ਨੂੰ ਜ਼ਮੀਨ ਵੇਚੇਗਾ ਕੋਈ। ਇਹ ਅੱਜ ਜਿਹੜੇ ਮੁੱਖ ਮਤੇ ਪਾਸ ਕੀਤੇ ਗਏ ਨੇ ਇਹਦੇ ਵਿੱਚ ਅੱਜ ਪੁਰਹੀਰਾਂ ਦੇ ਵਿੱਚ, ਔਰ ਇਹ ਸਾਰੇ ਨਗਰ ਨੇ ਇੱਕ ਮਤ ਹੋ ਕੇ ਇਹ ਅੱਜ ਮਤਾ ਜਿਹੜਾ ਲਿਖਤੀ ਦੇ ਵਿੱਚ ਅੱਜ ਇਹਨੂੰ ਪਾਸ ਕੀਤਾ ਹੈ। ਸੋ ਉਹਦੀ ਕਾਪੀ ਆਪ ਜੀ ਨੂੰ ਅਸੀਂ ਮੁਹੱਈਆ ਕਰਾ ਦਿਆਂਗੇ। ਸੋ ਅੱਜ ਦੇ ਇਸ ਇਕੱਠ ਦੀ ਜਿਹੜੀ ਪ੍ਰਧਾਨਗੀ ਆ, ਉਹ ਸਾਡੇ ਸੁਰਿੰਦਰ ਕੁਮਾਰ ਜੀ ਮੇਅਰ ਸਾਹਿਬ ਔਰ ਸਾਡੇ ਭੈਣ ਜੀ ਐਮਸੀ ਸਾਹਿਬ ਇੰਦਰਜੀਤ ਕੌਰ ਜੀ, ਔਰ ਨਾਲ ਮੈਂ ਐਕਸ ਇੱਥੋਂ ਐਮਸੀ ਵੀ ਆ ਤੇ ਮੈਂ ਸਟੇਟ ਪ੍ਰੈਜ਼ੀਡੈਂਟ ਵੀ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ। ਇਹ ਸਾਰਿਆਂ ਦੀ ਪ੍ਰਧਾਨਗੀ ਹੇਠ ਅੱਜ ਦੀ ਇਹ ਜਿਹੜੀ ਗ੍ਰਾਮ ਸਭਾ ਦੀ ਮੀਟਿੰਗ ਹੋਈ ਹੈ। ਸੋ ਇਹਦੇ ਵਿੱਚ ਇਹ ਇੱਕ ਮਤ ਹੋ ਕੇ ਜਿਹੜਾ ਅੱਜ ਦਾ ਇਹ ਮਤਾ ਜਿਹੜਾ ਲਿਖਿਆ ਗਿਆ ਤੇ ਪਾਸ ਕੀਤਾ ਗਿਆ। ਸੋ ਹੁਣ
ਮਨਜੀਤ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਨਾਅਰਾ ਲਾਇਆ ਜਾਂਦਾ ਸੀ, ਇਹਨਾਂ ਨੂੰ ਭਜਾਓ ਤੇ ਪੰਜਾਬ ਬਚਾਓ। ਹੁਣ ਕਿਤੇ ਨਾ ਕਿਤੇ ਮੈਂ ਕਹਿੰਦਾ ਸਰਕਾਰ ਦੇ ਬਿਆਨ ਤੋਂ ਬਾਅਦ ਤਬਦੀਲੀ ਕੀਤੀ ਜਾ ਰਹੀ ਹੈ ਕਿ ਨਹੀਂ, ਇਹ ਗੱਲ ਆ ਗਈ ਕਿ ਹੁਣ ਵੈਰੀਫਿਕੇਸ਼ਨਾਂ ਕਰਾਓ ਇਹਨਾਂ ਦੀਆਂ, ਨਾ ਕਿ ਕੱਢਣ ਦਾ ਤਾਂ ਨਾਂ ਹੀ ਨਹੀਂ ਲਿਆ ਜਾਂਦਾ।
ਦੇਖੋ, ਮੈਂ ਇਹ ਗੱਲ ਕਵਾਂਗਾ, ਇਹ ਪਹਿਲਾਂ ਵੀ ਗੱਲ ਹੋਈ ਸੀ, ਹੁਣ ਵੀ ਹੋਈ ਆ ਵੀ ਜਿਹੜੇ ਕ੍ਰਿਮੀਨਲ ਆ ਇੱਥੋਂ ਭਜਾਓ।
ਜਿਹੜੇ ਲੋਕ ਇਹਨਾਂ ਦੇ ਵਿੱਚ 15 ਤੋਂ 20% ਕ੍ਰਾਈਮ ਕਰਕੇ ਆਏ ਹੋਏ ਨੇ, ਉਹ ਤਾਂ ਹੀ ਹੋਏਗਾ ਨਾ ਜਦੋਂ ਪੀਸੀਸੀ ਹੋਏਗੀ, ਉਹ ਭਜਾਏ ਹੀ ਜਾਣਗੇ। ਸੋ ਇਹ ਨਾਰਾ ਬਿਲਕੁਲ ਉਸੇ ਤਰ੍ਹਾਂ ਕਾਇਮ ਹੈ ਵੀ ਜਿਹੜੇ ਕ੍ਰਿਮੀਨਲ ਨੇ, ਉਹ ਚਾਹੇ ਬਿਹਾਰ ਤੋਂ ਆਏ ਆ, ਚਾਹੇ ਯੂਪੀ ਤੋਂ ਆਏ, ਚਾਹੇ ਹਿਮਾਚਲ ਤੋਂ ਆਏ, ਚਾਹੇ ਉੱਤਰਾਖੰਡ ਤੋਂ ਆਏ, ਝਾਰਖੰਡ ਤੋਂ ਆਏ, ਰਾਜਸਥਾਨ ਤੋਂ ਆਏ, ਜਿਹੜਾ ਵੀ ਹੋਵੇ ਤੇ ਕ੍ਰਿਮੀਨਲ ਬੰਦਾ, ਉਹਨੂੰ ਪੰਜਾਬ 'ਚ ਰਹਿਣ ਦਾ ਕੋਈ ਹੱਕ ਨਹੀਂ, ਉਹ ਬਿਲਕੁਲ ਇੱਥੋਂ ਭਜਾਏ ਜਾਣਗੇ। ਜਿਹੜੇ ਲੋਕ ਇਨਸਾਫ ਪਸੰਦ ਨੇ, ਜਿਹੜੇ ਕ੍ਰਾਈਮ ਨਹੀਂ ਕਰਦੇ, ਆਪਣਾ ਕੰਮਕਾਰ ਕਰਦੇ ਨੇ, ਉਹ ਕੰਮਕਾਰ ਕਰਨ, ਆਪਣੇ ਪਿੱਛੇ ਨੂੰ ਪੈਸੇ ਭੇਜਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੇਂ ਸਿਰੇ ਤੋਂ ਇੱਥੇ ਆ ਰਹੇ ਨੇ, ਉਹ ਇੱਥੇ ਦੇ ਪੱਕੇ ਵਸਨੀਕ ਨਹੀਂ ਬਣਨਗੇ।
ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਦੋ ਵਾਰ ਕਿਸਾਨੀ ਅੰਦੋਲਨ ਲੜ ਚੁੱਕੇ ਹੋ, ਨੈਸ਼ਨਲ ਲੀਡਰ ਹੋ। ਕੀ ਲੱਗਦਾ ਕਿ ਸਰਕਾਰਾਂ ਦੇ ਨਾਲ ਮੱਥਾ ਲਾਇਆ ਹੈ ਆਪਾਂ ਤੇ ਕੀ ਮੋਮਬੱਤੀਆਂ ਦੇ ਨਾਲ ਇਹਨਾਂ ਨੂੰ ਆਪਾਂ ਜਿੱਤ ਲਾਂਗੇ?
ਦੇਖੋ, ਇਹ ਕਲੀਅਰ ਹੈ ਕਿ ਇੱਕ ਮੌਬ ਚੱਲਦੀ ਹੁੰਦੀ ਆ। ਜੇ ਸਰਕਾਰ ਨੇ ਅੱਜ ਇਹਨਾਂ ਲੋਕਾਂ ਦੀ ਬਾਂਹ ਨਹੀਂ ਪਕੜੀ, ਜੇਕਰ ਇਹਦਾ ਹੱਲ ਨਹੀਂ ਕੱਢਿਆ, ਤੇ ਫਿਰ ਇਹ ਕਲੀਅਰ ਹੈ ਵੀ ਇਹ ਸਰਕਾਰ ਨੂੰ ਚਲਤਾ ਕਰ ਦੇਣਗੇ ਲੋਕ। ਇਹ ਪਿੰਡ ਪਿੰਡ ਦੇ ਵਿੱਚ ਅਲਖ ਜਿਹੜੀ ਹੈ ਜਗਾ ਗਿਆ ਉਹ ਹਰਵੀਰ। ਇਹ ਕਹਾਂਗਾ, ਇਹ ਧੁਖਦੀ ਅੰਦਰ ਸੀਗੀ ਲੋਕਾਂ ਦੇ, ਕਿਉਂਕਿ ਲੋਕਾਂ ਨਾਲ ਜਦੋਂ ਪ੍ਰਵਾਸੀ ਤਸ਼ੱਦਦ ਕਰਦੇ ਨੇ, ਰੇਹੜੀਆਂ ਨਹੀਂ ਲਾਉਣ ਦਿੰਦੇ, ਆਪਣੀਆਂ ਮਰਜ਼ੀਆਂ ਕਰਦੇ ਨੇ, ਤਾਂ ਉਦੋਂ ਇਹ ਅੰਦਰ ਇੱਕ ਸਾਰਿਆਂ ਦੇ ਇੱਕ ਰੋਸ ਸੀਗਾ। ਪਰ ਅੱਜ ਇੱਕ ਅਲਖ ਜਗਾ ਗਿਆ ਹਰਵੀਰ, ਉਹ 5 ਸਾਲ ਦਾ ਬੱਚਾ, ਤੇ ਅੱਜ ਉਹ ਗੁੱਸਾ ਬਾਹਰ ਨਿਕਲਿਆ। ਸੋ ਇਹ ਹੁਣ ਸ਼ਾਂਤ ਨਹੀਂ ਹੋਣੇ ਵਾਲਾ ਓਨਾ ਚਿਰ, ਜਿੰਨਾ ਚਿਰ ਉਹਨੂੰ ਅਮਲੀ ਜਾਮਾ ਸਰਕਾਰ ਨਹੀਂ ਪਹਿਨਾਉਂਦੀ। ਅੱਛਾ ਬੋਲਦੇ, ਕੋਈ ਗੱਲ ਨਹੀਂ।
ਜੀ ਮੇਅਰ ਸਾਹਿਬ, ਤੁਹਾਡੇ ਹੀ ਵਾਰਡ ਦੇ ਵਿੱਚ ਅੱਜ ਮਤਾ ਪਾਇਆ ਗਿਆ ਕਿ ਜੋ ਵੀ ਪ੍ਰਵਾਸੀ ਨੇ, ਇਹਨਾਂ ਦੀ ਪੀਸੀਸੀ ਵਗੈਰਾ ਕਰਾਈ ਜਾਵੇ, ਜੋ ਕਿ ਕ੍ਰਿਮੀਨਲ ਨੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਸਰਕਾਰ ਦਾ ਵੀ ਇਹੀ ਬਿਆਨ ਹੈ ਕਿ ਤੁਸੀਂ ਇਹਨਾਂ ਨੂੰ ਕੱਢ ਨਹੀਂ ਸਕਦੇ। ਜੇਕਰ ਕੀ ਲੱਗਦਾ ਕਿ ਤੁਸੀਂ ਪਿੰਡ ਵਾਸੀਆਂ ਦਾ ਸਾਥ ਦਿਓਗੇ ਕਿ ਸਰਕਾਰ ਦਾ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਇੱਥੇ ਜਿੰਨੇ ਵੀ ਜੰਗ ਸੰਗਤ ਇਕੱਠੀ ਹੋਈ ਆ ਪੁਰਹੀਰਾਂ ਦੀ, ਮੇਰੀਆਂ ਕਿਉਂਕਿ ਭੈਣਾਂ, ਭਰਾ, ਸਾਰੇ ਵੱਡੇ ਛੋਟੇ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਕੱਠ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀਂ 9 ਤਰੀਕ ਨੂੰ ਜਿਹੜਾ ਕਿ ਸਾਡੇ ਇੱਥੇ ਕੀਰਤੀ ਨਗਰ ਦੇ ਵਿੱਚ ਇੱਕ ਜਿਹੜਾ ਕਾਂਡ ਹੋਇਆ ਹਰਵੀਰ ਦਾ ਬੱਚੇ ਦਾ, ਔਰ ਉਸ ਕਾਂਡ ਨੇ ਸਾਰੇ ਪੰਜਾਬ ਨੂੰ, ਸਾਰੇ ਸਾਡੇ ਸ਼ਹਿਰ ਨੂੰ, ਹੁਸ਼ਿਆਰਪੁਰ ਨੂੰ ਹਿਲਾ ਕੇ ਰੱਖ ਦਿੱਤਾ। ਹਰ ਇੱਕ ਦਾ ਦਿਲ ਜਿਹੜਾ ਦੁਖਦਾ ਸੀਗਾ ਉਸ ਬੱਚੇ ਦਾ। ਦੇਖੋ, ਮਾਸੂਮ ਬੱਚਾ, ਅਜੇ ਉਹ ਦੇਖ ਲਓ 5 ਸਾਲ ਦਾ ਬੱਚਾ, ਇਕਲੌਤਾ ਬੱਚਾ ਉਸ ਮਾਂ-ਬਾਪ ਦਾ, ਜਿਹਨੂੰ ਕਿ ਉਹਨੇ ਬੜੇ ਵੀ ਬਹੁਤ ਹੀ ਬੇਰਹਿਮੀ ਦੇ ਨਾਲ ਉਹਨੂੰ ਉਹਨੇ ਮਾਰਿਆ। ਕਿਸ ਤਰ੍ਹਾਂ ਮਾਰਿਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ। ਔਰ ਉਸੇ ਸਬੰਧ ਦੇ ਵਿੱਚ ਅੱਜ ਅਸੀਂ ਵੀ ਸਾਰੇ, ਕਿਉਂਕਿ ਪੰਜਾਬ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ ਪਿੰਡਾਂ ਵਿੱਚ ਜਿਹੜੀ ਚਰਚਾ ਹੋ ਰਹੀ ਆ, ਜਿਹੜੇ ਖਾਸ ਕਰਕੇ ਜਿਹੜੇ ਸਾਡੀਆਂ ਜਿਹੜੀਆਂ ਸਟੇਟਾਂ ਹੈਗੀਆਂ ਬਿਹਾਰ ਚੋਂ ਜਾਂ ਜਿਵੇਂ ਯੂਪੀ ਚੋਂ ਜਾਂ ਹੋਰ ਵੀ ਕਈ ਪਾਸੋਂ ਲੋਕ ਇੱਥੇ ਪੰਜਾਬ 'ਚ ਰਹਿੰਦੇ ਆ, ਸਾਡੇ ਪੁਰਹੀਰਾਂ 'ਚ ਵੀ ਰਹਿੰਦੇ ਆ, ਕੀਰਤੀ ਨਗਰ 'ਚ ਵੀ ਰਹਿੰਦੇ ਆ, ਸਾਰੇ ਸ਼ਹਿਰ 'ਚ ਰਹਿੰਦੇ ਆ।
ਔਰ ਬਹੁਤ ਹੀ ਜ਼ਿਆਦਾ ਵਿੱਚ ਮਾੜੇ ਲੋਕ ਆ ਜਾਂਦੇ ਆ ਔਰ ਉਹਨਾਂ ਦੀ ਮਾੜੀ ਸੋਚ ਹੁੰਦੀ ਆ। ਇਹ ਕਾਂਡ ਜਿਹੜਾ ਹੋਇਆ, ਉਸ ਇੱਕ ਮਾੜੀ ਸੋਚ ਦੇ ਦੁਆਰਾ ਕੀਤਾ ਗਿਆ। ਔਰ ਅਸੀਂ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਆ ਕਿ ਸਾਡੇ ਵੀ ਪੁਰਹੀਰਾਂ ਦੇ ਵਿੱਚ, ਗਲੀਆਂ ਮੁਹੱਲਿਆਂ ਵਿੱਚ ਬਹੁਤ ਜ਼ਿਆਦਾ ਜਿਹੜੇ ਕਿ ਪ੍ਰਵਾਸੀ ਰਹਿੰਦੇ ਆ ਔਰ ਪਤਾ ਨਹੀਂ ਹੁੰਦਾ ਕਿਸੇ ਦੀ ਕੋਈ ਐਦਾਂ ਦੀ ਸੋਚ ਵੀ ਹੋਵੇ, ਕੋਈ ਇੱਥੇ ਵੀ ਕੋਈ ਐਦਾਂ ਦੀ ਘਟਨਾ ਕੱਲ੍ਹ ਨੂੰ ਨਾ ਹੋਵੇ। ਇਸੇ ਕਰਕੇ ਸਾਰੇ ਪੁਰਹੀਰਾਂ ਦਾ ਜਿਹੜਾ ਇਕੱਠ ਅੱਜ ਕੀਤਾ ਗਿਆ ਸਾਰਿਆਂ ਦੀ ਸਹਿਮਤੀ ਦੇ ਨਾਲ, ਮੈਂ ਕੋਈ ਇਕੱਲਾ ਨਹੀਂ ਹੈਗਾ ਜ਼ਿਆਦਾ, ਸਾਰੇ ਨਗਰ ਦੀ ਸਹਿਮਤੀ ਦੇ ਨਾਲ। ਸਾਡੇ ਨਾਲ ਮਨਜੀਤ ਸਿੰਘ ਰਾਏ, ਸਰਫ ਸਿੰਘ ਸੀ ਸਭੇ ਤੇ ਮੇਰੇ ਹੋਰ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਇੱਥੇ ਜਿਹੜਾ ਹਰਪਾਲ ਸਿੰਘ ਜੀ ਪਾਲਾ, ਜਿਨ੍ਹਾਂ ਦੀ ਵਾਈਫ ਵੀ ਐਮਸੀ ਸਾਹਿਬ ਹੈ ਇੱਥੇ ਇੰਦਰਜੀਤ ਕੌਰ ਜੀ, ਇਹ ਵਾਰਡ ਨੰਬਰ 19 ਚੋਂ। ਇਹ ਮੇਰਾ ਪੁਰਹੀਰਾਂ ਸਾਰਾ ਹੀ ਆ ਵਾਰਡ ਤਾਂ ਚਲੋ ਠੀਕ ਨਹੀਂ ਸਰਕਾਰ ਦੁਆਰਾ ਬਣਦੇ ਰਹਿੰਦੇ ਆ, ਔਰ ਮੇਰਾ ਇੱਕ ਸਾਰਾ ਸ਼ਹਿਰ ਆ ਹੁਸ਼ਿਆਰਪੁਰ, ਉਹਦੀ ਵੀ ਮੇਰੇ ਕੋਲ ਇੱਕ ਸੇਵਾ ਮੇਅਰ ਹੋਣ ਦੇ ਨਾਤੇ। ਔਰ ਮੈਂ ਅੱਜ ਇਸ ਕਰਕੇ ਆਪਾਂ ਇਹ ਜਿਹੜਾ ਮਹਿਸੂਸ ਕੀਤਾ ਕਿ ਅਗਰ ਕਿਸੇ ਪ੍ਰਵਾਸੀ ਨੇ ਇੱਥੇ ਆਉਣਾ ਵੀ ਚਾਹੁੰਦਾ, ਉਹ ਇਦਾਂ ਨਹੀਂ ਆਏਗਾ, ਉਹਦੀ ਪੀਸੀਸੀ ਪੁਲਿਸ ਜਾਂ ਕਿ ਕਲੀਅਰੈਂਸ ਸਰਟੀਫਿਕੇਟ ਦੇ ਮੁਤਾਬਿਕ ਹੀ ਆਏਗਾ ਉਹ ਆਪਣਾ ਕਰਾ ਕੇ। ਪਹਿਲਾਂ ਤਾਂ ਜਿਹੜੇ ਆ ਗਏ ਔਰ ਉਹਦੇ ਵਿੱਚ ਵੀ ਕਈ ਜਿਹੜੇ ਆ ਗਏ, ਕਈ ਇਹੋ ਜਿਹੇ ਹੈਗੇ ਆ ਜਿਹੜੇ ਕਿ ਕਈ ਵਾਰੀ ਕਾਂਡ ਕਰਕੇ ਆ ਜਾਂਦੇ ਆ, ਪਰ ਹੁਣ ਮੇਰੇ ਦੇਖਣ ਵਿੱਚ ਆਇਆ ਕਈ ਲੋਕੀ ਇੱਥੋਂ ਚਲੇ ਵੀ ਗਏ। ਉਹ ਕਿਉਂਕਿ ਇਸ ਕਰਕੇ ਚਲੇ ਗਏ, ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਅੰਦਰੋਂ ਜਿਹੜਾ ਆਪਣਾ ਜਿਹੜਾ ਡਰ ਇੱਕ ਸਤਾਉਂਦਾ ਰਹਿੰਦਾ ਕਿਤੇ ਸਾਨੂੰ ਪੁਲਿਸ ਫੜ ਨਾ ਲਵੇ। ਉਹ ਦੇਖੋ, ਅਸੀਂ ਆਉਂਦੇ ਤਾਂ ਆਏ ਆ ਕਿ ਅਸੀਂ ਆਪਣੇ ਪਰਿਵਾਰ ਲਈ, ਆਪਾਂ ਯਾਨੀ ਕਿ ਰੋਜੀ ਰੋਟੀ ਕਮਾਉਣ ਆਉਂਦੇ, ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਆਪਣਾ, ਠੀਕ ਨਹੀਂ, ਆਪਣੀ ਸਟੇਟ, ਠੀਕ ਨਹੀਂ, ਉੱਥੇ ਆਉਂਦੇ ਆ। ਪਰ ਉਹ ਆ ਕੇ ਕੀ ਕਰਦੇ ਆ? ਉਹ ਆ ਕੇ ਇਹੋ ਜਿਹੀਆਂ ਜਦੋਂ ਘਿਨਾਉਣੀਆਂ ਹਰਕਤਾਂ ਕਰਦੇ ਆ, ਫਿਰ ਉਹ ਸਾਰੇ ਪਿੰਡ ਵਾਸੀ ਹੋਣ, ਚਾਹੇ ਮੁਹੱਲੇ ਵਾਸੀ ਹੋਣ, ਚਾਹੇ ਗਲੀਆਂ ਵਾਲੇ ਸਾਡੇ ਪਰਿਵਾਰ ਹੋਣ, ਉਹ ਜਿਹੜੇ ਪਰੇਸ਼ਾਨ ਹੁੰਦੇ ਆ। ਅਸੀਂ ਇਸ ਕਰਕੇ ਅੱਜ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਮਤੇ ਪਾਏ ਆ ਔਰ ਉਹਦੇ ਵਿੱਚ ਇਹ ਹੀ ਆ ਸਭ ਤੋਂ ਵੱਡਾ ਮਤਾ ਕਿ ਪੁਲਿਸ ਕਲੀਅਰੈਂਸ ਸਰਟੀਫਿਕੇਟ ਉਹ ਚਾਹੇ ਇੱਥੋਂ ਲੈਣ ਜਿਹੜੇ ਇੱਥੇ ਰਹਿੰਦੇ ਆ, ਅਗਰ ਜਿਨ੍ਹਾਂ ਨੇ ਇੱਥੇ ਆਉਣਾ ਵੀ ਆ ਗਾਹਾਂ ਵੀ, ਅਗਰ ਉਹ ਵੀ ਉਧਰੋਂ ਆਪਣਾ ਜਿਹੜਾ ਪੀਸੀਸੀ ਲੈ ਕੇ ਆ ਸਕਦਾ, ਉੱਦਾਂ ਨਹੀਂ ਆ ਸਕਦਾ। ਬਾਕੀ ਮੈਂ ਆਪਣੇ ਵੱਲੋਂ ਤਾਂ ਇਹ ਕਹੂੰਗਾ ਕਿ ਇਹੋ ਜਿਹੇ ਲੋਕਾਂ ਨੂੰ, ਜਿਹੜੇ ਇਹੋ ਜਿਹੇ ਜਿਹੜੇ ਕਾਂਡ ਕਰਦੇ ਆ, ਉਹਨਾਂ ਨੂੰ ਇੱਥੋਂ ਜਿਹੜੇ ਚਲੇ ਜਾਣਾ ਚਾਹੀਦਾ, ਕਿਉਂਕਿ ਦੇਖੋ ਪਰਮਾਤਮਾ ਰੂਪੀ ਗੱਲ ਆ, ਬੱਚੇ ਸਾਰਿਆਂ ਦੇ ਇੱਕੋ ਜਿਹੇ ਆ। ਸਾਡਾ ਵੀ ਇਹੋ ਜਿਹਾ ਬੱਚਾ, ਇਹੋ ਜਿਹਾ ਬੱਚਾ, ਇੰਨਾ ਸੋਹਣਾ ਬੀਬਾ ਬੱਚਾ, ਉਹਦੀ ਭੈਣ ਕਿੱਦਾਂ ਜਾਣੀ ਕਿ ਰੋ ਰਹੀ ਆ ਆਪਣੇ ਜਾਣੀ ਕਿ ਪਿਓ ਦੇ ਵੀ, ਉਹਨੂੰ ਪੁੱਛ ਰਹੀ ਆ ਕਿ ਦੱਸ ਇਹਦਾ ਕਸੂਰ ਕੀ ਆ। ਔਰ ਜਿਹਨੇ ਇਹੋ ਜਿਹਾ ਕਾਂਡ ਕੀਤਾ, ਮੈਂ ਤਾਂ ਇਹ ਚਾਹੂੰਗਾ ਕਿ ਪ੍ਰਮਾਤਮਾ ਉਹਨੂੰ ਇਹੋ ਜਿਹਾ ਜਾਣੀ ਕਿ ਸਜ਼ਾ ਦੇਵੇ ਕਿ ਜਿਹੜਾ ਕਿ ਉਹ ਕਦੀ ਵੀ ਜਾਣੀ ਕਿ ਸਮਝ ਲਓ ਕਿ ਹੈ ਨਾ, ਉਹਨੂੰ ਜਾਣੀ ਕਿ ਮਾਫ ਕਰਨ ਜੋਗੀ ਨਾ ਹੋਵੇ। ਮੈਂ ਸਾਰੇ ਪਿੰਡ ਵਾਸੀਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ। ਇਹੋ ਜਿਹੇ ਆਪਾਂ ਦਾ ਇੱਕ ਜਿਹੜਾ ਇਕੱਠ ਹੁੰਦਾ ਆ, ਜਦੋਂ ਵੀ ਕੋਈ ਇਹੋ ਜਿਹੀ ਜਿਹੜੀ ਅੱਗੇ ਗੱਲ ਹੋ ਜਾਂਦੀ ਆ, ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਰਹਿ ਕੇ ਹੀ ਆਪਾਂ ਕੋਈ ਆਪਾਂ ਜਿਹੜੀ ਆ ਚੰਗੇ ਮਤੇ ਆਪਾਂ ਪਾ ਸਕਦੇ ਆ। ਇਸ ਕਰਕੇ ਸਾਰਿਆਂ ਦੀ ਸਹਿਮਤੀ ਨਾਲ।